ਸ਼ਰਾਬ ਪੀਣ ਨਾਲ ਹਲਕਾ ਮਜੀਠਾ ਦੇ ਵੱਖ-ਵੱਖ ਪਿੰਡਾਂ 'ਚ ਕਰੀਬ ਸਤਾਰਾਂ ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ। ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਡੀਸੀ ਅੰਮ੍ਰਿਤਸਰ ਤੇ ਐਸਐਸਪੀ, ਤਮਾਮ ਪੁਲਿਸ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨੇ। ਸੀਐਮ ਵੱਲੋਂ ਇੱਕ ਵੱਡਾ ਐਲਾਨ ਵੀ ਕਰ ਦਿੱਤਾ ਗਿਆ, ਪਰ ਫਿਰ ਵੀ ਇੱਥੇ ਸਿਵਲ ਹਸਪਤਾਲ 'ਚ ਅਸੀਂ ਜਿਹੜੀ ਗਰਾਊਂਡ ਜ਼ੀਰੋ ਰਿਪੋਰਟ ਦਿਖਾ ਰਹੇ ਤੁਹਾਨੂੰ, ਉੱਥੇ ਕੀ ਹਾਲਾਤ ਨੇ, ਕਿਸ ਤਰ੍ਹਾਂ ਮੈਨੇਜਮੈਂਟ ਕੀਤੀ ਗਈ। ਸਾਡੇ ਨਾਲ ਜੁੜ ਰਹੇ ਨੇ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ। ਤਾਂ ਡਾਕਟਰ ਸਾਹਿਬ, ਕਿਸ ਤਰ੍ਹਾਂ ਹਾਲਾਤ ਇੱਥੇ ਮੈਨੇਜ ਕੀਤੇ ਜਾ ਰਹੇ ਹੈ? ਬਤੌਰ ਮੈਡੀਕਲ ਸਟਾਫ ਸਾਰਾ ਇੱਥੇ ਮੌਜੂਦ ਹੈ ਜੀ?
ਨਹੀਂ, ਇੱਥੇ ਨਹੀਂ। ਅਸੀਂ ਰਾਤ ਸਾਨੂੰ ਜਦੋਂ ਡੇਢ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਦਾਂ ਉਹਨਾਂ ਦੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਲੋਕਾਂ ਦੀ ਡੈਥ ਹੋਈ ਹੈ, ਉਸ ਤੋਂ ਹੀ ਮੇਰੇ ਸਾਰਾ ਹੈਲਥ ਡਿਪਾਰਟਮੈਂਟ ਐਕਟਿਵ ਹੋ ਗਿਆ। ਉਸ ਵੇਲੇ ਸਾਡੇ ਐਸਐਮਓ ਤਰਸਿੱਕਾ, ਐਸਐਮਓ ਐਸਐਮਓ ਮਜੀਠਾ, ਇਹ ਸਾਰੇ ਤੇ ਮੈਡੀਕਲ ਟੀਮ ਸਾਰੀਆਂ ਨੇ ਪਿੰਡਾਂ ਦਾ ਸਰਵੇ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹ ਸਰਵੇ ਕਰ ਕਰਕੇ ਜਿਹੜੇ ਵੀ ਪੇਸ਼ੈਂਟ ਕਿਸੇ ਨੂੰ ਉਲਟੀਆਂ ਜਾਂ ਕੁਝ ਪੇਟ ਦਰਦ ਹੋ ਰਿਹਾ ਸੀ, ਉਹ ਸਾਰੇ ਪੇਸ਼ੈਂਟ ਅਸੀਂ ਰਾਤ ਨੂੰ ਹੀ ਇੱਕ ਸੌ ਅੱਠ ਐਂਬੂਲੈਂਸ ਮੰਗਾ ਕੇ ਉਹ ਪੇਸ਼ੈਂਟ ਨੂੰ ਸ਼ਿਫਟ ਕੀਤਾ ਗਿਆ। ਬਾਕੀ ਜਿਹੜੇ ਰਾਤੀ ਡੈਥ ਡੈੱਡ ਬੋਡੀ ਸੀ, ਰਾਤੀ ਸਿਰਫ ਨੌ ਹੀ ਸੀਗੀਆਂ ਜਦੋਂ ਸਾਨੂੰ ਰਿਪੋਰਟ ਮਿਲੀ ਸੀਗੀ, ਤੇ ਹੁਣ ਟੋਟਲ ਨੰਬਰ ਆਫ ਡੈਥਸ ਉੱਨੀ ਹੋ ਗਿਆ, ਉੱਨੀ ਨੰਬਰ ਹੋ ਚੁੱਕਿਆ, ਤੇ ਛੇ ਪੇਸ਼ੈਂਟ ਜਿਹੜੇ ਆ ਉਹਨਾਂ ਨੂੰ ਮਤਲਬ ਉਹ ਸਿੱਕ ਚੱਲ ਰਹੇ ਆ, ਉਹਨਾਂ ਨੂੰ ਗੁਰੂ ਨਾਨਕ ਦੇਵ ਹਸਪੀਟਲ ਆਈਸੀਯੂ 'ਚ ਐਡਮਿਟ ਕਰਵਾਇਆ ਗਿਆ।
ਫਿਲਹਾਲ ਫੋਰੈਂਸਿਕ ਵਿਭਾਗ ਦੀਆਂ ਟੀਮਾਂ ਇੱਥੇ ਮੌਜੂਦ ਹੈ ਜੀ ਪੂਰੇ ਅਮਲੇ ਦੇ ਨਾਲ?
ਹਾਂਜੀ, ਮੇਰੀਆਂ ਇੱਥੇ ਚਾਰ ਟੀਮਾਂ ਜਿਹੜੀਆਂ ਬੋਡੀਜ਼ ਇੱਥੇ ਰੱਖੀਆਂ ਗਈਆਂ ਸੀ, ਉਹਨਾਂ ਦਾ ਪੋਸਟਮਾਰਟਮ ਕਰਨ ਲਈ ਸਵੇਰੇ ਛੇ ਵਜੇ ਤੋਂ ਇੱਥੇ ਕਰ ਰਹੀਆਂ, ਉਹ ਆਪਣਾ ਕੰਮ ਕਰ ਰਹੇ। ਹੁਣ ਅਸੀਂ ਪੋਸਟਮਾਰਟਮ ਤੋਂ ਬਾਅਦ ਸਾਰੀਆਂ ਗੱਡੀਆਂ ਐਂਬੂਲੈਂਸ ਰਾਹੀਂ ਅਸੀਂ ਉਹ ਪਿੰਡ ਜਿਹੜੇ ਵੱਖਰੇ ਵੱਖਰੇ ਪਿੰਡ ਹੈ ਉਹਨਾਂ ਵਿੱਚ ਭੇਜ ਰਹੇ ਹਾਂ।
ਤਾਂ ਬਿਲਕੁਲ ਹਾਲਾਤ ਜਿਹੜੇ ਜਿਸ ਤਰ੍ਹਾਂ ਕਿ ਸਿਵਲ ਸਰਜਨ ਡਾਕਟਰ ਸਾਹਿਬ ਕਿਰਨਦੀਪ ਉਹਨਾਂ ਦੱਸਿਆ ਕਿ ਫਿਲਹਾਲ ਚਾਰ ਐਸਐਮਓਜ਼ ਦੇ ਨਾਲ ਉਹ ਇੱਥੇ ਡਿਊਟੀ ਤੇ ਮੌਜੂਦ ਨੇ। ਤਾਂ ਸਰਕਾਰ ਦੀ ਵੀ ਜਿਹੜੇ ਇਸ ਰੈਕਟ ਦੇ ਵਿੱਚ ਮਾਫੀਆ ਸੀ, ਉਹਨਾਂ ਤੇ ਵੱਡੀ ਕਾਰਵਾਈ ਕੀਤੀ। ਉਸ ਤੋਂ ਇਲਾਵਾ ਈਟੀਓ, ਐਕਸਾਈਜ਼ ਇੰਸਪੈਕਟਰ ਦੇ ਨਾਲ ਨਾਲ ਮੌਕੇ ਤੇ ਜਿਹੜੇ ਹਲਕਾ ਮਜੀਠਾ ਦੇ ਡੀਐਸਪੀ ਅਮੋਲਕਦੀਪ ਸਿੰਘ ਤੇ ਐਸਐਚਓ ਮਜੀਠਾ ਅਵਤਾਰ ਸਿੰਘ ਨੂੰ ਤੁਰੰਤ ਪ੍ਰਭਾਵ ਤੋਂ ਮੁਅੱਤਲ ਕਰਨ ਦਾ ਜਿਹੜਾ ਸਾਡੇ ਤੱਕ ਸਮਾਚਾਰ ਪ੍ਰਾਪਤ ਹੋਇਆ। ਤਾਂ ਅੱਗੇ ਬਨੇ ਰਹੋ R BHARAT ਤੇ। ਜੈ ਹਿੰਦ, ਜੈ ਭਾਰਤ।